ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇੱਕ ਸਮਾਂ ਸੀ ਅਸੀਂ ਸੁਣਦੇ ਹੁੰਦੇ ਸੀ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਤੇ ਹੁਣ ਸ਼ਾਇਦ ਸੁਣਿਆ ਕਰਾਂਗੇ ਕਿਹੜਾ ਵੋਟਰ ਕਿਹੜਾ ਰੇਟ, ਚੰਡੀਗੜ੍ਹ ਬਣੂ ਸਿਟੀ ਸਟੇਟ। ਇਹ ਸਿਟੀ ਸਟੇਟ ਕੀ ਹੈ? ਅਸਲ ਦੇ ਵਿੱਚ ਇੰਡੀਆ ਗੱਠਜੋੜ ਦਾ ਉਮੀਦਵਾਰ ਹੈ ਚੰਡੀਗੜ੍ਹ ਤੋਂ ਮਨੀਸ਼ ਤਿਵਾੜੀ, ਜਿਹੜਾ ਪਹਿਲਾਂ ਦੋ ਵਾਰ ਐਮਪੀ ਰਹਿ ਚੁੱਕਿਆ ਹੈ, ਇੱਕ ਵਾਰੀ ਅਨੰਦਪੁਰ ਸਾਹਿਬ ਤੋਂ ਤੇ ਦੂਜੇ ਵਾਰ ਲੁਧਿਆਣਾ ਤੋਂ। ਪੰਜਾਬ ਦਾ ਦੋ ਵਾਰੀ ਰਿਹਾ ਹੋਇਆ ਐਮਪੀ ਹੁਣ ਪੰਜਾਬ ਦੇ ਵਿਰੁੱਧ ਭੁਗਤ ਰਿਹਾ ਹੈ। ਚੰਡੀਗੜ੍ਹ ਦੇ ਵਿੱਚ ਉਹਨੇ ਆਪਣਾ ਚੋਣ ਮੈਨੀਫੈਸਟੋ ਜਾਰੀ ਕੀਤਾ ਹੈ, ਜਿਹਦੇ 'ਚ ਉਹਨੇ ਗੱਲ ਕੀਤੀ ਹੈ ਕਿ ਚੰਡੀਗੜ੍ਹ ਨੂੰ ਇੱਕ ਸੂਬੇ ਵਾਂਗ ਸਾਰੇ ਅਧਿਕਾਰ ਦਿਵਾਵਾਂਗੇ। ਹੁਣ ਇਹ ਸਮਾਂ ਆ ਗਿਆ ਕਿ ਇੱਕ ਸੂਬੇ ਦੇ ਹੱਕ ਸਾਰੇ ਚੰਡੀਗੜ੍ਹ ਨੂੰ ਮਿਲਣੇ ਚਾਹੀਦੇ ਨੇ। ਬਹੁਤ ਵਿਵਾਦ ਉੱਠਿਆ। ਸਿੱਧਾ ਰਿਐਕਸ਼ਨ ਸੁਖਬੀਰ ਸਿੰਘ ਬਾਦਲ ਨੇ ਸਭ ਤੋਂ ਪਹਿਲਾਂ ਦਿੱਤਾ, ਸੁਨੀਲ ਜਾਖੜ ਬੋਲਿਆ, ਸਾਰੀਆਂ ਪਾਰਟੀਆਂ ਬੋਲੀਆਂ, ਹੋਰ ਬਹੁਤ ਸਾਰੇ ਲੋਕ ਬੋਲੇ। ਕੀ ਉਹਨਾਂ ਨੇ ਕਿਹਾ, ਕਿਉਂ ਇਹ ਗੱਲ ਹੋ ਰਹੀ ਹੈ, ਕਿਉਂ ਆਮ ਆਦਮੀ ਪਾਰਟੀ ਇਹਦੇ ਨਾਲ ਹੈ, ਇਹ ਸਾਰੀਆਂ ਗੱਲਾਂ ਆਪਾਂ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਪਰ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਰਹੀ ਗੱਲ ਅੱਜ ਦੀ ਵੀਡੀਓ ਦੀ, ਦੇਖੋ ਚੰਡੀਗੜ੍ਹ ਪ੍ਰਦੇਸ਼ ਕਮੇਟੀ ਦਾ ਮੈਂ ਪਹਿਲੀ ਵਾਰ ਦੇਖਿਆ, ਮਾਫ ਕਰਨਾ, ਹੋ ਸਕਦਾ ਪਹਿਲਾਂ ਵੀ ਪ੍ਰਦੇਸ਼ ਕਹਿੰਦੇ ਹੋਣ ਚੰਡੀਗੜ੍ਹ ਨੂੰ, ਪਰ ਜਦੋਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਸੀ ਉਹਦੇ ਪਿੱਛੇ ਵੱਡੇ ਲਫ਼ਜ਼ਾਂ 'ਚ ਲਿਖਿਆ ਹੋਇਆ ਸੀ ਚੰਡੀਗੜ੍ਹ ਪ੍ਰਦੇਸ਼ ਕਮੇਟੀ। ਬਾਕੀਆਂ ਨੂੰ ਤਾਂ ਨਹੀਂ ਮੈਂ ਪਛਾਣ ਰਿਹਾ ਸੀ, ਲੇਕਿਨ ਮਨੀਸ਼ ਤਿਵਾੜੀ ਦੇ ਨਾਲ ਆਮ ਆਦਮੀ ਪਾਰਟੀ ਦਾ ਲੀਡਰ ਸਨੀ ਆਹਲੂਵਾਲੀਆ ਬੈਠਾ ਸੀ ਤੇ ਜਦੋਂ ਉਹਨਾਂ ਨੇ ਆਪਣਾ ਚੋਣ ਮੈਨੀਫੈਸਟੋ ਜਾਰੀ ਕੀਤਾ, ਹੋਰ ਬਹੁਤ ਸਾਰੀਆਂ ਲੋਕਲ ਮੰਗਾਂ ਸੀ, ਲੇਕਿਨ ਨਾਲ ਜਿਹੜੀ ਗੱਲ ਕੀਤੀ ਕਿ ਹੁਣ ਸਮਾਂ ਆ ਗਿਆ, ਆਪਾਂ ਚੰਡੀਗੜ੍ਹ ਨੂੰ ਸਿਟੀ ਸਟੇਟ ਬਣਾਵਾਂਗੇ, ਸਾਰੇ ਅਧਿਕਾਰ ਸੂਬੇ ਵਰਗੇ, ਮਤਲਬ ਜਿਵੇਂ ਦਿੱਲੀ ਇੱਕ ਕਿਸਮ ਦਾ ਅੱਧ ਪਚੱਧਾ ਸੂਬਾ ਕਹਿ ਦਿੰਦੇ ਆ ਨਾ, ਉਸ ਤਰ੍ਹਾਂ ਦਾ ਸੂਬਾ ਹੋਏਗਾ। ਇਹ ਗੱਲ ਬੜੀ ਸਪਸ਼ਟ ਹੈ ਕਿ ਜੇ ਇਹ ਸਾਰਾ ਕੁਝ ਹੋ ਰਿਹਾ ਹੈ ਤੇ ਚੰਡੀਗੜ੍ਹ ਜਿਹੜਾ ਉਹ ਪੰਜਾਬ ਦਾ ਕਿੱਥੋਂ ਰਹਿ ਗਿਆ? ਜਿਹੜਾ ਪੰਜਾਬ ਦਾ ਬਣਿਆ ਸੀ ਚੰਡੀਗੜ੍ਹ ਉੱਨੀ ਸੌ ਛਿਆਹਠ ਤੱਕ ਤਾਂ ਹੈ ਹੀ ਪੰਜਾਬ ਦਾ ਸੀ। ਦੇਖੋ, ਜਦੋਂ ਦੇਸ਼ ਆਜ਼ਾਦ ਹੁੰਦਾ ਤੇ ਪੰਜਾਬ ਦੀ ਵੰਡ ਹੁੰਦੀ ਹੈ, ਉੱਨੀ ਸੌ ਸੰਤਾਲੀ ਤੋਂ ਬਾਅਦ ਜੇ ਕੋਈ ਇੱਕ ਸ਼ਹਿਰ ਪਹਿਲਾ ਬਣਿਆ, ਪਲਾਨਡ ਸਿਟੀ ਬਣਿਆ, ਉਹ ਚੰਡੀਗੜ੍ਹ ਸੀ ਔਰ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਸੀ। ਸਾਰੇ ਖਰੜ ਦੇ ਪਿੰਡ ਸੀ ਬਾਈ ਤੇਈ ਜਿੱਥੇ ਇਹ ਬਣਿਆ ਸੀ ਔਰ ਉੱਨੀ ਸੌ ਛਿਆਹਠ ਤੱਕ ਤਾਂ ਇਹ ਪੰਜਾਬ ਦੇ ਵਿੱਚ ਸੀ। ਫਿਰ ਜਦੋਂ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ ਬਣਦਾ ਹੈ ਤੇ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਇਹ ਯੂਟੀ ਬਣਿਆ ਸੀ। ਉਸ ਵੇਲੇ ਤੱਕ ਤਾਂ ਪੰਜਾਬ ਦਾ ਸੀ ਤੇ ਹਰਿਆਣਾ ਨੂੰ ਤਾਂ ਕੁਝ ਟਾਈਮ ਲਈ ਦਿੱਤਾ ਸੀ ਕਿ ਉਸ ਤੋਂ ਬਾਅਦ ਆਪਦੀ ਰਾਜਧਾਨੀ ਬਣਾ ਲਓ, ਤੇ ਹੁਣ ਉਸ ਤੋਂ ਬਾਅਦ ਹੁਣ ਪੰਜਾਬ ਤੇ ਉਹਨੂੰ ਵੱਖਰਾ ਸਟੇਟ ਬਣਾਉਣ ਦੀਆਂ ਗੱਲਾਂ ਚੱਲ ਪਈਆਂ। ਕਿਹੋ ਜਿਹੀ ਸਿਆਸਤ ਹੈ! ਇਹਨੇ ਬੜਾ ਕੁਝ ਕੀਤਾ ਹੈ ਸਿਆਸਤ ਨੇ। ਇਹ ਜੂਨ ਦਾ ਮਹੀਨਾ ਚੱਲ ਰਿਹਾ ਹੈ, ਜਦੋਂ ਆਹ ਸਾਰਾ ਕੁਝ ਹੋਇਆ ਹੈ, ਜਦੋਂ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, ਇਹਨਾਂ ਦਿਨਾਂ ਦੇ ਵਿੱਚ ਹੋਇਆ, ਉਹਨਾਂ 'ਚ ਇੱਕ ਮੰਗ ਚੰਡੀਗੜ੍ਹ ਦੀ ਵੀ ਸੀ। ਖੈਰ, ਇਸ ਜਦੋਂ ਇਹਨੇ ਮੰਗ ਕੱਲ੍ਹ ਕਰਤੀ ਮਨੀਸ਼ ਤਿਵਾੜੀ ਨੇ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਸਭ ਤੋਂ ਪਹਿਲਾਂ ਰਿਐਕਸ਼ਨ ਆਉਂਦਾ ਤੇ ਫਿਰ ਆਉਂਦਾ ਸੁਨੀਲ ਜਾਖੜ ਦਾ। ਸੁਖਬੀਰ ਸਿੰਘ ਬਾਦਲ ਕੀ ਕਹਿੰਦੇ ਨੇ? ਸੁਖਬੀਰ ਸਿੰਘ ਬਾਦਲ ਕਹਿੰਦੇ ਜੀ ਇਹ ਆਮ ਆਦਮੀ ਪਾਰਟੀ ਹੈ ਜਿਹੜੀ ਤੇ ਕਾਂਗਰਸ, ਇਹਨਾਂ ਦਾ ਮੈਂ ਪਹਿਲੇ ਹੀ ਕਹਿੰਦਾ ਸੀ ਇਹ ਸਾਰੇ ਪੰਜਾਬ ਵਿਰੋਧੀ ਨੇ, ਇਹਨਾਂ ਦਾ ਪੰਜਾਬ ਵਿਰੋਧੀ ਚਿਹਰਾ ਨੰਗਾ ਹੋ ਗਿਆ, ਇਹ ਸੁਖਬੀਰ ਸਿੰਘ ਬਾਦਲ ਨੇ ਕਿਹਾ। ਇਹ ਜਿਹੜਾ ਮਨੀਸ਼ ਤਿਵਾੜੀ ਕਹਿੰਦਾ ਕਿ ਚੰਡੀਗੜ੍ਹ ਤੇ ਅਸੀਂ ਸੂਬੇ ਦੇ ਹੱਕ ਦਿਵਾਉਣੇ ਨੇ, ਇਹਦੇ ਨਾਲ ਪੰਜਾਬ ਦਾ ਪੱਖ, ਪੰਜਾਬ ਦਾ ਕੇਸ ਬਹੁਤ ਕਮਜ਼ੋਰ ਕਰ ਦਿੱਤਾ ਉਹਨੇ। ਤੇ ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਕਹਿੰਦਾ ਅਸੀਂ ਅਕਾਲੀ ਦਲ ਵਾਲੇ ਤਾਂ ਵਚਨਬੱਧ ਹਾਂ, ਅਸੀਂ ਤਾਂ ਇਹਨੂੰ ਲੈ ਕੇ ਰਹਾਂਗੇ। ਭਾਈ ਲੋਕ, ਤੁਸੀਂ ਤੁਹਾਡੀ ਗੱਲ ਤਾਂ ਬਹੁਤ ਚੰਗੀ ਲੱਗੀ, ਪਰ ਜਦੋਂ ਤੁਹਾਡਾ ਰਾਜ ਸੀ, ਜਦੋਂ ਭਾਰਤੀ ਜਨਤਾ ਪਾਰਟੀ ਨਾਲ ਤੁਹਾਡੀ ਸਾਂਝ ਸੀ, ਪੰਦਰਾਂ ਵੀਹ ਸਾਲ ਤੁਸੀਂ ਰਾਜ ਕੀਤਾ ਉਸ ਵੇਲੇ, ਉਦੋਂ ਕਿੱਥੇ ਸੀ ਚੰਡੀਗੜ੍ਹ? ਇਹ ਲੋਕ ਤੁਹਾਨੂੰ ਵੀ ਪੁੱਛਣਗੇ। ਅੱਜ ਜੋ ਤੁਸੀਂ ਕਹਿ ਰਹੇ ਹੋ ਇਹਦਾ ਜਵਾਬ ਦੇ ਕੇ ਅੱਗੇ ਵਧਿਓ। ਸੁਖਬੀਰ ਸਿੰਘ ਬਾਦਲ ਕਹਿੰਦੇ ਜੇ ਲੋੜ ਪਈ ਤਾਂ ਅਸੀਂ ਸੰਘਰਸ਼ ਵੀ ਕਰਾਂਗੇ। ਵਾਹ ਜੀ ਵਾਹ, ਉਦੋਂ ਸੰਘਰਸ਼ ਦੀ ਗੱਲ ਕਿੱਥੇ ਗਈ ਸੀ? ਲੋਕ ਪੁੱਛਣਗੇ। ਬਸ ਮੈਂ ਨਹੀਂ ਕਹਿੰਦਾ ਕਿ ਤੁਸੀਂ ਠੀਕ ਕਹਿ ਰਹੇ ਹੋਵੋਗੇ, ਹੋ ਸਕਦਾ, ਲੇਕਿਨ ਘੱਟੋ ਘੱਟ ਤੁਸੀਂ ਹਾਅ ਦਾ ਨਾਅਰਾ ਤਾਂ ਮਾਰਿਆ। ਇਹਨਾਂ 'ਚ ਤਾਂ ਕਿਸੇ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ। ਹਾਂ, ਇੱਕ ਬੰਦਾ ਜ਼ਰੂਰ ਬੋਲਿਆ ਰਾਸ਼ਟਰੀ ਪਾਰਟੀ ਚੋਂ, ਉਹ ਹੈ ਸੁਨੀਲ ਜਾਖੜ। ਸੁਨੀਲ ਜਾਖੜ ਕਹਿੰਦਾ ਦੇਖੋ ਚੰਡੀਗੜ੍ਹ ਪੰਜਾਬ ਦਾ ਸੀ, ਚੰਡੀਗੜ੍ਹ ਪੰਜਾਬ ਦਾ ਹੈ ਤੇ ਚੰਡੀਗੜ੍ਹ ਪੰਜਾਬ ਦਾ ਰਹੇਗਾ, ਇਹ ਉਹਨੇ ਕਿਹਾ। ਇਹ ਕਹਿੰਦੇ ਜਿਹੜਾ ਉਹਨੇ ਸਿਟੀ ਸਟੇਟ ਬਣਾਉਣ ਦੀ ਗੱਲ ਕੀਤੀ ਹੈ, ਸੱਚਮੁੱਚ ਇਸ ਨੇ ਪੰਜਾਬ ਦੇ ਸਟੈਂਡ ਨੂੰ ਜਿਹੜਾ ਹੈ ਕਮਜ਼ੋਰ ਕੀਤਾ ਹੈ। ਉਹਨਾਂ ਨੇ ਸਪਸ਼ਟ ਕੀਤਾ ਕਿ ਤੁਸੀਂ ਇਹ ਦੱਸੋ ਕਾਂਗਰਸ ਵਾਲਿਓ, ਪੰਜਾਬ ਦੇ ਕਾਂਗਰਸ ਵਾਲਿਓ, ਤੁਹਾਡਾ ਕੀ ਸਟੈਂਡ ਹੈ? ਦੇਖੋ ਇਹ ਗੱਲ ਤਾਂ ਬਿਲਕੁਲ ਕਲੀਅਰ ਹੈ, ਪੰਜਾਬੀ ਚਾਹੁੰਦੇ ਨੇ ਕਿ ਸਾਰੀਆਂ ਪਾਰਟੀਆਂ ਆਪਣਾ ਆਪਣਾ ਸਟੈਂਡ ਕਲੀਅਰ ਕਰਨ। ਕੱਲ੍ਹ ਮੱਲਿਕਾਰਜੁਨ ਖੜਗੇ ਆ ਰਹੇ ਨੇ ਚੰਡੀਗੜ੍ਹ ਦੇ ਵਿੱਚ, ਉਹਨਾਂ ਨੂੰ ਵੀ ਉੱਥੇ ਗੱਲ ਕਰੋ। ਤੁਸੀਂ ਤੁਸੀਂ ਲੋਕਾਂ ਨੂੰ ਬੁੱਧੂ ਬਣਾਉਣ ਦੀ ਗੱਲ, ਰਾਜਾ ਵੜਿੰਗ ਕਿਉਂ ਨਹੀਂ ਬੋਲ ਰਿਹਾ? ਬੋਲਣਾ ਚਾਹੀਦਾ। ਔਰ ਕਮਾਲ ਤੁਹਾਨੂੰ ਦੱਸਾਂ, ਹਰ ਡਿਬੇਟ ਦੇ ਵਿੱਚ ਜਿਹੜੇ ਆ ਆਮ ਆਦਮੀ ਪਾਰਟੀ ਆਉਂਦੀ ਹੈ। ਅੱਜ ਮੈਂ ਇਸੇ ਵਿਸ਼ੇ ਤੇ ਡਿਬੇਟ ਰੱਖ ਲਈ ਕਿਉਂਕਿ ਵਿਸ਼ਾ ਬਹੁਤ ਟੱਚਿੰਗ ਹੈ ਔਰ ਉਹਨਾਂ ਚ ਕੋਈ ਨਹੀਂ ਆਇਆ। ਉਹ ਕਹਿੰਦੇ ਜੀ ਅਸੀਂ ਤਾਂ ਇਸ ਵਿਸ਼ੇ ਤੇ ਬੋਲਣਾ ਹੀ ਨਹੀਂ, ਜਾਣੀ ਜਿੱਥੇ ਜਵਾਬਦੇਹੀ ਹੁੰਦੀ ਹੈ ਬੋਲਣਾ ਹੀ ਛੱਡਤਾ। ਤੁਸੀਂ ਦੱਸੋ ਵੀ ਤੁਹਾਡਾ ਸਟੈਂਡ ਕੀ ਹੈ, ਤੁਸੀਂ ਪੰਜਾਬ ਨਾਲੋਂ, ਤੁਸੀਂ ਚੰਡੀਗੜ੍ਹ ਨਾਲੋਂ, ਤੁਸੀਂ ਕਿੱਥੇ ਹੋ? ਤੇ ਮੈਨੂੰ ਹੁਣ ਯਾਦ ਆਉਂਦਾ ਹੈ ਇੱਕ ਮੇਰੇ ਮਿੱਤਰ ਸੀ, ਟੀਚਰ ਸੀ, ਦੋਸਤ ਬਣ ਗਏ, ਵੱਡੇ ਰਾਈਟਰ ਸੀ ਮੇਰੀ ਨਿਗਾਹ 'ਚ, ਡਾਕਟਰ ਆਤਮ ਹਮਰਾਹੀ। ਉਹਨਾਂ ਨੇ ਇੱਕ ਸ਼ੇਅਰ ਲਿਖਿਆ ਸੀ ਉਹਨਾਂ ਦਿਨਾਂ 'ਚ ਜਦੋਂ ਦਿੱਲੀ ਦੇ ਵਿੱਚ ਜਥੇਦਾਰ ਸੰਤੋਖ ਸਿੰਘ ਦੀ ਤੂਤੀ ਬੋਲਦੀ ਸੀ ਤੇ ਪੰਜਾਬ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਸੀ, ਤੇ ਉੱਥੇ ਫਿਰ ਉਹ ਉਹਨਾਂ ਨੇ ਲਿਖਿਆ ਸੀ, ਇਹ ਕੌਣ ਹਨ ਜੋ ਕਦੇ ਸੰਤੋਖ ਦੇ ਹਨ, ਕਦੇ ਪ੍ਰਕਾਸ਼ ਦੇ ਹਨ? ਉਹ ਕਹਿੰਦੇ ਦਿੱਲੀ ਦੇ ਵਿੱਚ ਸੰਤੋਖ ਦੇ ਨੇ ਤੇ ਪੰਜਾਬ 'ਚ ਪ੍ਰਕਾਸ਼ ਦੇ ਨੇ। ਨਹੀਂ, ਭਾਵੇਂ ਉਹ ਦਾੜ੍ਹੀ ਦੇ ਹਵਾਲੇ ਨਾਲ ਵਿਅੰਗ ਸੀ, ਲੇਕਿਨ ਇਹੀ ਗੱਲ ਤਾਂ ਇੱਥੇ ਹੁੰਦੀ ਹੈ ਵੀ ਪੰਜਾਬ 'ਚ ਆ ਕੇ ਤੁਸੀਂ ਪੰਜਾਬ ਦੀ ਗੱਲ ਕਰ ਲੈਂਦੇ ਹੋ ਤੇ ਉੱਥੇ ਚੰਡੀਗੜ੍ਹ ਜਾ ਕੇ ਤੁਸੀਂ ਹੋਰ ਕਹਿੰਦੇ ਹੋ। ਤੇ ਚੰਡੀਗੜ੍ਹ ਤੇ ਛੱਡੋ ਤੁਸੀਂ, ਭਗਵੰਤ ਮਾਨ ਤੇ ਤਾਂ ਇਹ ਵੀ ਸਵਾਲ ਉੱਠਦੇ ਨੇ। ਜਦੋਂ ਹਰਿਆਣਾ ਨੇ ਹਾਈ ਕੋਰਟ ਦੀ ਮੰਗ ਕੀਤੀ ਤੇ ਇਹ ਕਹਿੰਦੇ ਸਾਨੂੰ ਵੀ ਜਗ੍ਹਾ ਦਿਓ। ਜਦੋਂ ਉਹਨਾਂ ਨੇ ਵਿਧਾਨ ਸਭਾ ਦੇ ਲਈ ਜਗ੍ਹਾ ਦੀ ਮੰਗ ਕੀਤੀ, ਮਾਨ ਸਾਹਿਬ ਕਹਿੰਦੇ ਸਾਨੂੰ ਵੀ ਦਿਓ। ਵੀ ਤੁਹਾਨੂੰ ਕਾਹਦੀ, ਤੁਹਾਡਾ ਤਾਂ ਚੰਡੀਗੜ੍ਹ ਹੈ, ਉਹਨਾਂ ਨੂੰ ਮੰਗਣ ਦਿਓ। ਤੋ ਇੱਥੋਂ ਕਿਤੇ ਨਾ ਕਿਤੇ ਜਿਹੜੇ ਹੁਣ ਅੱਜ ਕੱਲ੍ਹ ਜਿਹੜੇ ਨਹਿਰੀ ਪਟਵਾਰੀਆਂ ਦੀ ਐਜੀਟੇਸ਼ਨ ਚੱਲਦੀ ਹੈ, ਤੇ ਜਿਹੜੀ ਗੱਲ ਪ੍ਰੇਮ ਸਿੰਘ ਚੰਦੂਮਾਜਰਾ ਵੀ ਕਹਿ ਰਿਹਾ ਸੀ, ਹੋਰ ਵੀ ਲੋਕ ਕਹਿ ਰਹੇ ਨੇ ਕਿ ਐਸਵਾਈਐਲ ਦੇ ਮਸਲੇ ਤੇ ਵੀ ਇਹਨਾਂ ਦਾ ਸਟੈਂਡ ਦਾ ਕਲੀਅਰ ਨਹੀਂ ਹੈ। ਕਿਤੇ ਪਾਣੀ ਦੇਣ ਦੀ ਗੱਲ ਤਾਂ ਨਹੀਂ ਅੰਦਰੋਂ ਅੰਦਰ ਚੱਲ ਰਹੀ, ਜਿਹੜੇ ਪਟਵਾਰੀਆਂ ਨੂੰ ਮਜਬੂਰ ਕੀਤਾ ਜਾ ਰਿਹਾ ਹੈ ਕਿ ਤੁਸੀਂ ਕਹੋ ਕਿ ਨਹਿਰੀ ਪਾਣੀ ਜਿਹੜਾ ਹੈ ਇਹ ਸੌ ਪਰਸੈਂਟ ਜਾ ਰਿਹਾ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੁਣ ਲੋਕਾਂ ਦੇ ਮਨਾਂ 'ਚ ਆਉਣ ਲੱਗ ਗਈਆਂ, ਲੋਕਾਂ ਦੇ ਮਨਾਂ 'ਚ ਆਉਣਗੀਆਂ ਹੀ ਜੇ ਤੁਸੀਂ ਚੰਡੀਗੜ੍ਹ ਬਾਰੇ ਸਟੈਂਡ ਨਹੀਂ ਕਲੀਅਰ ਕਰਦੇ। ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਨੂੰ, ਪੰਜਾਬ ਦੀ ਕਾਂਗਰਸ ਪਾਰਟੀ ਨੂੰ ਤੇ ਬਾਕੀ ਸਾਰੀਆਂ ਸਿਆਸੀ ਪਾਰਟੀਆਂ ਨੂੰ ਚੰਡੀਗੜ੍ਹ ਦੇ ਮਾਮਲੇ ਦੇ ਵਿੱਚ ਆਪਣਾ ਸਟੈਂਡ ਬਿਲਕੁਲ ਕਲੀਅਰ ਕਰਨਾ ਚਾਹੀਦਾ ਹੈ। ਕਾਂਗਰਸ ਨੂੰ ਵਿਸ਼ੇਸ਼ ਤੌਰ ਤੇ ਤੇ ਆਮ ਆਦਮੀ ਪਾਰਟੀ ਨੂੰ, ਦੋਨਾਂ ਨੂੰ ਪੰਜਾਬ ਦੇ ਯੂਨਿਟ ਨੂੰ ਦੱਸਣਾ ਚਾਹੀਦਾ ਹੈ ਕਿ ਤੁਸੀਂ ਚੰਡੀਗੜ੍ਹ ਦੇ ਮਾਮਲੇ 'ਚ ਕੀ ਸੋਚਦੇ ਹੋ, ਤੁਸੀਂ ਠੀਕ ਹੋ ਜਾਂ ਫਿਰ ਜਿਹੜਾ ਮਨੀਸ਼ ਤਿਵਾੜੀ ਠੀਕ ਹੈ, ਜਿਹੜਾ ਕਹਿੰਦਾ ਕਿ ਉਸ ਨੂੰ ਸੂਬੇ ਦੇ ਅਧਿਕਾਰ ਦੇਵਾਂਗੇ ਤੇ ਸੂਬੇ ਦੇ ਅਧਿਕਾਰ ਦਵਾ ਕੇ ਪੰਜਾਬ ਦੇ ਅਧਿਕਾਰ ਜਿਹੜੇ ਚੰਡੀਗੜ੍ਹ ਤੇ ਉਹਨੂੰ ਤਾਂ ਬਿਲਕੁਲ ਕਮਜ਼ੋਰ ਕਰ ਦਿੱਤਾ ਹੈ ਪੱਖ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।